ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਇਸ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਹਾਂ, ਜਿਹੜੀ ਸਾਡੇ ਇਨਵੇਸਿਵ ਸਪੀਸ਼ੀਜ਼ ਆ, ਜਿਹੜੀਆਂ ਬਾਹਰੋਂ ਆਈਆਂ ਸਪੀਸ਼ੀਜ਼ ਸਾਡੇ ਤੇ ਜਿਹੜੇ ਸਾਡੇ ਕਬਜ਼ਾ ਕੀਤਾ ਹੋਇਆ, ਉਹਦੇ ਵਿੱਚ ਮਸਕਟ ਇੱਕ ਹੈਗੀ ਆ, ਉਹਦੇ ਬਾਰੇ ਫਿਰ ਤੋਂ ਚਰਚਾ ਕਰਾਂਗੇ। Prosopis juliflora ਇਹਦਾ ਨਾਮ ਹੈਗਾ। ਇਸ ਤਰ੍ਹਾਂ ਲੰਟਾਨਾ ਕਮਾਰਾ ਜਿਹੜੀ ਹੈਗੀ ਆ, ਲੰਟਾਨਾ ਸਪੀਸ਼ੀਜ਼ ਸਾਡੇ ਕੰਡੀ ਬੈਲਟ ਨੂੰ ਸਾਰਾ ਭਰੀ ਜਾਂਦੀ ਆ, ਰੁਕ ਨਹੀਂ ਰਹੀ, ਨਾ ਇਹ ਰੁਕ ਰਹੀ ਨਾ ਉਹ ਰੁਕ ਰਹੀ ਆ। ਇੱਕ ਹੁਣ ਆਨਲਾਈਨ ਜਰਨਲ ਨੇਚਰ ਵੱਲੋਂ ਜਿਹੜਾ ਇੱਕ ਜਰਨਲ ਹੈਗਾ ਨੇਚਰ ਰਿਵਿਊ ਬਾਇਓਡਾਇਵਰਸਿਟੀ ਕਰਕੇ ਹੈਗਾ, ਉਹਨਾਂ ਨੇ ਇੱਕ ਕਾਢ ਕੱਢੀ, ਉਹਨਾਂ ਨੇ ਉਹਨਾਂ ਨੇ ਮਤਲਬ ਰਿਸਰਚ ਕੀਤੀ ਆ ਵੀ ਏਲੀਅਨ ਸਪੀਸ਼ੀ ਜਿਹੜੀ ਹੈਗੀਆਂ ਇਹ ਇਹ ਜਿਹੀ Prosopis juliflora ਵਰਗੀਆਂ, ਮਸਕਟ ਵਰਗੀਆਂ, ਇਹ ਇਰਰਿਵਰਸੀਬਲ ਚੇਂਜ, ਰਿਵਰਸ ਨਹੀਂ ਹੋ ਸਕਦਾ, ਇਸ ਤਰ੍ਹਾਂ ਦਾ ਚੇਂਜ ਸਾਡੇ ਈਕੋਸਿਸਟਮ ਤੇ ਕਰ ਰਿਹਾ ਤੇ ਕਲਾਈਮੇਟ ਚੇਂਜ ਵੀ ਇਹਨੂੰ ਹੋਰ ਬੜਾਵਾ ਦੇ ਰਿਹਾ ਹੈਗਾ, ਸਾਡੇ ਇਹ ਇਹ ਗੜਬੜ ਕਰ ਰਿਹਾ, ਸਾਡੀ ਬਾਇਓਡਾਇਵਰਸਿਟੀ ਨੂੰ ਬੜੇ ਵੱਡੇ ਲਾਸ ਹੋ ਰਿਹਾ ਮਤਲਬ। ਤਾਂ ਇਹ ਕਹਿ ਰਹੇ ਹੈਗੇ, ਇਹ ਜਿਹੜੇ ਜਰਨਲ ਹੈਗਾ ਕਹਿ ਰਹੇ ਵੀ ਇਮੀਡੀਏਟ ਸਾਡੀ ਸਰਚ ਦੀ ਲੋੜ ਆ ਇਸ ਸਪੀਸ਼ੀ ਇਸ ਸਪੀਸ਼ੀ ਦੇ ਵਾਧੇ ਨੂੰ ਰੋਕਣ ਲਈ, ਤਾਂ ਸਾਡੀ ਰੀਸਟੋਰੇਸ਼ਨ ਐਫਰਟ ਵੀ ਲਾਉਣੀ ਪੈਣੀ ਆ ਤਾਂ ਕਿ ਇਹਦੀ ਪ੍ਰੋਬਲਮ ਨੂੰ ਆਪਾਂ ਮਿਟੀਗੇਟ ਕਰ ਪਾਈਏ। ਜਿਵੇਂ ਹੁਣ ਸਾਡੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਸਾਡੇ ਜਿੰਨੇ ਵੀ ਵਾਈਲਡ ਲਾਈਫ ਸੈਂਚੁਰੀ ਹੈਗੀਆਂ, ਸਾਡੇ ਰਿਜ਼ਰਵ ਫੋਰੈਸਟ ਆ, ਸਾਡੀਆਂ ਰੋਡਾਂ ਹੈਗੀਆਂ, ਸਾਡੇ ਸ਼ਹਿਰਾਂ ਦੀਆਂ ਐਂਟਰੀਆਂ ਹੈਗੀਆਂ, ਇਹ 'ਤੇ ਸਾਡੀ ਇਸ ਮਸਕਟ ਦਾ ਕਬਜ਼ਾ ਹੈਗਾ। ਤਾਂ ਇਹ ਮਸਕਟ ਹੈ ਫੈਲੀ ਤੁਰੀ ਜਾ ਰਹੀ ਹੈ। ਮਤਲਬ ਅਸੀਂ ਤਾਂ ਜਦੋਂ ਸਾਡੀ ਫਾਊਂਡੇਸ਼ਨ ਨੇ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਮਿਲ ਕੇ ਕਾਫੀ ਕਢਵਾਈਆਂ ਹੈਗੀਆਂ ਪਿੰਡਾਂ ਦੇ ਵਿੱਚੋਂ, ਤਕਰੀਬਨ ਅਸੀਂ ਮਤਲਬ ਕਹਿੰਦਾ ਤਿੰਨ ਚਾਰ ਸੌ ਪਿੰਡਾਂ 'ਚੋਂ ਛੋਟੀ ਛੋਟੀਆਂ ਜਿਹੜੀਆਂ ਫੈਲਦੀ ਤੁਰੀ ਜਾ ਰਹੀ ਸੀ ਉਹਨੂੰ ਕਢਵਾਇਆ ਜੇਸੀਬੀ ਮਸ਼ੀਨਾਂ ਲਾ ਕੇ ਅਤੇ ਨੇਟਿਵ ਰੁੱਖ ਭਰੇ ਹੈਗੇ ਆ। ਹੁਣ ਗੱਲ ਆਉਂਦੀ ਜਿਹੜੀ ਇਨਵੇਸਿਵ ਸਪੀਸ਼ੀਜ਼ ਹੈਗੀ ਆ, ਇਹ ਜਿਹੜੇ ਸਾਡੇ ਡਰਾਇਰ ਜ਼ੋਨ ਹੈਗੇ ਆ, ਜਿਹੜੇ ਜਿੰਨੇ ਵੀ ਰਾਜਸਥਾਨ ਹੈਗਾ, ਉੱਥੇ ਜੇ ਕੋਈ ਜਾਨਵਰ ਹੈਗੇ ਆ, ਉਹ ਜਾਨਵਰ ਨੂੰ ਹੋਰ ਕੋਈ ਸਾਧਨ ਨਹੀਂ ਮਿਲਦਾ, ਇਹੀ ਉੱਗੀ ਹੋਈ ਆ, ਉੱਥੋਂ ਉਹ ਉਹਦੀਆਂ ਫਲੀਆਂ ਖਾ ਕੇ ਤਾਂ ਉੱਥੋਂ ਉਹ ਫੂਡ ਸੋਰਸ ਲੈ ਲੈਂਦੇ ਆ, ਤਾਂ ਉਹ ਫੂਡ ਸੋਰਸ ਰਾਹੀਂ ਅੱਗੇ ਜਦੋਂ ਉਹਦੇ ਉਹ ਮਲ ਮੂਤਰ ਰਾਹੀਂ ਅੱਗੇ ਬੀਜ ਨੂੰ ਫੈਲਾਉਂਦੇ ਤੁਰੇ ਜਾਂਦੇ ਆ। ਇਸ ਲਈ ਇਹਦਾ ਕੰਟਰੋਲ ਜਿਹੜਾ ਹੈਗਾ ਮਤਲਬ ਕਹਿੰਦਾ ਵਾਧਾ ਤੁਰਿਆ, ਕੰਟਰੋਲ ਨਹੀਂ ਹੋ ਪਾ ਰਿਹਾ ਅਤੇ ਇਹ ਜਿਹੜਾ ਇਹਦਾ ਜਿਹੜਾ ਪਸਾਰਾ ਹੈਗਾ ਉਹ ਵਾਧਾ ਤੁਰਿਆ ਜਾ ਰਿਹਾ ਹੈਗਾ। ਅਤੇ ਇਸ ਲਈ ਜਿਹੜਾ ਇਹ ਸਾਡੇ ਬਹੁਤ ਡੇਂਜਰ ਸਾਡੇ ਲਈ ਹੈਗੀ ਹੈ, ਇਸ ਸਪੀਸ਼ੀਜ਼ ਨੂੰ ਕੱਢਣਾ ਸਾਡੇ ਪੰਜਾਬ 'ਚੋਂ ਜ਼ਰੂਰੀ ਆ। ਇਸ ਨੂੰ ਮਤਲਬ ਕਹਿੰਦਾ ਸਰ ਪੰਜਾਬ ਸਰਕਾਰ ਵੱਲੋਂ ਵੀ ਕੋਈ ਲਾਅ ਲਿਆ ਕੇ ਇਸ ਨੂੰ ਮਤਲਬ ਕਹਿਣ ਦਾ ਕੋਈ ਮਤਲਬ ਲਾਅ ਦੀ ਫਾਰਮ ਵਿੱਚ ਆ ਕੇ ਜਿਹੜੀ ਵਾਈਲਡ ਲਾਈਫ ਸੈਂਚੁਰੀਆਂ ਭਰੀਆਂ ਪਈਆਂ ਉਸ ਨੂੰ ਐਜੂਕੇਸ਼ਨ ਅਦਾਰਾ ਬਣਾਇਆ ਜਾਵੇ। ਸਾਡੀ ਜਿਹੜੀ ਜਨਰੇਸ਼ਨ ਹੈਗੀ ਆ ਉਹ ਜਨਰੇਸ਼ਨ ਨੂੰ ਇਹਨਾਂ ਇਹ ਚੀਜ਼ਾਂ ਨੂੰ ਕੱਢ ਕੇ ਉੱਥੋਂ ਮਤਲਬ ਕਹਿੰਦਾ ਉੱਥੇ ਇੱਕ ਜਿਹੜੇ ਸਾਡੇ ਨੇਟਿਵ ਰੁੱਖਾਂ ਦੇ ਮਤਲਬ ਗਰੂਪ ਬਣਾਏ ਜਾਣ, ਤਾਂ ਕਿ ਬੱਚੇ ਜਿਹੜੇ ਬੋਟਨੀ ਪੜ੍ਹਦੇ ਆ ਜਾਂ ਪੀ ਏ ਯੂ ਤੋਂ ਸਰਚ ਕਰਦੇ, ਐਗਰੋਨੋਮੀ ਦੀ ਰਿਸਰਚ ਕਰਦੇ, ਜਾਂ ਮਤਲਬ ਕਹਿੰਦਾ ਆਯੁਰਵੈਦ ਦੇ ਬੱਚੇ ਹੈਗੇ ਸਟੱਡੀ ਕਰਦੇ ਆ, ਤਾਂ ਉਹ ਬੱਚੇ ਇਹਨਾਂ ਵਾਈਲਡ ਲਾਈਫ ਸੈਂਚੁਰੀਆਂ ਵਿੱਚ ਪਹੁੰਚ ਕੇ ਉਹਨਾਂ ਰੁੱਖਾਂ ਨੂੰ ਦੇਖ ਸਕਣ। ਦੂਸਰਾ ਮਤਲਬ ਇਹ ਪੰਜਾਬ ਸਰਕਾਰ ਨੂੰ ਇਹ ਵੀ ਚਾਹੀਦਾ ਹੈਗਾ ਇਕੋ ਟੂਰਿਜ਼ਮ ਦੇ ਨਾਂ 'ਤੇ ਇਸ ਨੂੰ ਮਤਲਬ ਕਹਿੰਦਾ ਇਹਨਾਂ ਜਿਹੜੀਆਂ ਵਾਈਲਡ ਲਾਈਫ ਸੈਂਚੁਰੀਆਂ ਰਿਜ਼ਰਵ ਫੋਰੈਸਟ ਹੈਗੇ ਆ, ਇਹਨੂੰ ਸਖਤ ਲਾਅ ਬਣਾ ਕੇ ਇਹਨਾਂ ਚੀਜ਼ਾਂ ਨੂੰ ਕੱਢ ਕੇ ਤਾਂ ਉੱਥੇ ਇੱਕ ਬਹੁਤ ਜਿਹੜੀ ਜ਼ਬਰਦਸਤ ਲੋਕਾਂ ਦੇ ਘੁੰਮਣ ਲਈ ਸੈਰਗਾਹਾਂ ਬਣਾਈਆਂ ਜਾਣ, ਤਾਂ ਕਿ ਲੋਕ ਨੇਚਰ ਨੂੰ ਕਲੋਜ਼ ਤੋਂ ਦੇਖਣ, ਸਾਡੇ ਰੁੱਖਾਂ ਨੂੰ ਕਲੋਜ਼ ਤੋਂ ਦੇਖਣ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਜਿਹੜੀ ਮੂਵਮੈਂਟ ਹੈਗੀ ਹੈ, ਇਹ ਇਸ ਮੂਵਮੈਂਟ ਨੂੰ ਅੱਗੇ ਵਧਾ ਕੇ ਤੇ ਆਪਾਂ ਮਤਲਬ ਕੋਸ਼ਿਸ਼ ਕਰੀਏ ਵੀ ਇਹ ਸਾਡੇ ਪਿੰਡ ਪਿੰਡ ਜਿਹੜੀ ਝਿੜੀਆਂ ਬਚੀਆਂ ਹੋਈਆਂ, ਜਿਵੇਂ ਵਣਾਂ ਦੀਆਂ ਝਿੜੀਆਂ ਹੈਗੀਆਂ, ਮਤਲਬ ਕਹਿੰਦਾ ਵਣ ਪੀਲੂ ਦੀ ਝਿੜੀਆਂ ਹੈਗੀਆਂ, ਜੰਡਾਂ ਦੀ ਝਿੜੀਆਂ ਹੈਗੀਆਂ, ਉਹ ਇਸ ਸਪੀਸ਼ੀਜ਼ ਨੇ ਕਬਜ਼ਾ ਕੀਤਾ ਪਿਆ। ਤਾਂ ਇਸ ਨੂੰ ਪਿੰਡ ਲੈਵਲ ਤੇ ਵੀ ਮਤੇ ਪਵਾ ਕੇ ਆਪਾਂ ਸਰਕਾਰੀ ਤੰਤਰ ਨਾਲ ਮਿਲ ਕੇ ਆਪਾਂ ਕਢਵਾਈਏ ਤੇ ਆਪਣੀ ਨੈਚੁਰਲ ਬਾਇਓਡਾਇਵਰਸਿਟੀ ਨੂੰ ਆਪਾਂ ਮੁੜ ਬਹਾਲ ਕਰੀਏ। ਧੰਨਵਾਦ ਜੀ।